ਡੀਅਰ ਫਰੈਂਡਸ, ਮੈਂ ਰਵੀਪਾਲ ਸਿੰਘ ਆਪਣੇ ਚੈਨਲ create yourself ਵਿੱਚ ਆਪ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੋਸਤੋ ਗੱਲ ਕਰਾਂਗੇ Power of Imagination, ਯਾਨੀ ਕਿ ਕਲਪਨਾ ਸ਼ਕਤੀ। ਦੋਸਤੋ, ਇਹ ਉਹ ਸ਼ਕਤੀ ਹੈ ਜੋ ਸਾਨੂੰ ਜਨਮ ਤੋਂ ਹੀ ਮਿਲਦੀ ਹੈ। ਅਸੀਂ ਬਚਪਨ ਵਿੱਚ ਇਸ ਦਾ ਬਹੁਤ ਜ਼ਿਆਦਾ ਪ੍ਰਯੋਗ ਕਰਦੇ ਹਾਂ। ਇਹ ਇੱਕ ਅਜਿਹੀ ਸ਼ਕਤੀ ਹੈ ਜਿਸ ਨਾਲ ਅੱਜ ਤੱਕ ਦੁਨੀਆ ਦੇ ਬਹੁਤ ਜ਼ਿਆਦਾ ਖੋਜਾਂ ਹੋਈਆਂ ਨੇ, ਜਿਸ ਕਾਰਨ ਬਹੁਤ ਵੱਡੇ ਖਿਡਾਰੀਆਂ ਨੇ ਆਪਣੀ ਜ਼ਿੰਦਗੀ ਵਿੱਚ ਮੁਕਾਮ ਹਾਸਿਲ ਕਰਦੇ ਨੇ। ਬਹੁਤ ਅਭਿਨੇਤਾ, ਐਕਟਰਾਂ ਨੇ ਆਪਣੀ ਲਾਈਫ ਵਿੱਚ ਇਸ ਦੀ ਵਰਤੋਂ ਕਰਕੇ ਬੁਲੰਦੀਆਂ ਹਾਸਿਲ ਕੀਤੀਆਂ ਨੇ। ਹਰ ਇਨਸਾਨ ਇਸ ਨੂੰ ਜਾਣੇ ਤੇ ਅਣਜਾਣੇ ਵਿੱਚ ਯੂਜ਼ ਕਰ ਰਿਹਾ ਹੈ, ਕਿਉਂਕਿ ਪਰਮਾਤਮਾ ਨੇ ਜੋ ਸਾਨੂੰ ਇਹ ਬ੍ਰੇਨ ਆਰਗਨ ਦਿੱਤਾ ਹੈ, ਦੋਸਤੋ, ਇਹ ਇੱਕ ਉਹ ਕਾਰਖਾਨਾ ਹੈ ਜਿਸ ਤੋਂ ਹਰ ਵਸਤੂ ਤਿਆਰ ਕੀਤੀ ਜਾ ਸਕਦੀ ਹੈ ਔਰ ਇਸ ਨੂੰ ਚਲਾਉਣ ਵਾਲਾ ਸੌਫਟਵੇਅਰ, ਜਿਸ ਨੂੰ ਮਾਈਂਡ ਕਹਿੰਦੇ ਹਨ, ਦੋਸਤੋ, ਉਹ ਇਸ ਤੋਂ ਵੀ ਜ਼ਿਆਦਾ ਪਾਵਰਫੁਲ ਹੈ। ਗੁਰਬਾਣੀ ਵਿੱਚ ਵੀ ਇਸ ਦਾ ਜ਼ਿਕਰ ਹੈ, "ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ।" ਯਾਨੀ ਕਿ ਸਾਡੇ ਮੱਤ ਵਿੱਚ ਰਤਨ, ਜਵਾਹਰ ਤੇ ਮਾਣਕ ਪਏ ਹੋਏ ਹਨ, ਪਰ ਜੇ ਅਸੀਂ ਸੁਣੀਏ, ਸਮਝੀਏ, ਤਾਂ ਅਸੀਂ ਉਹ ਸਭ ਕੁਝ ਹਾਸਿਲ ਕਰ ਸਕਦੇ ਹਾਂ ਜੋ ਸਾਡੀ ਸੋਚ ਹੈ, ਜੋ ਸਾਡਾ ਸੁਪਨਾ ਹੈ ਜਾਂ ਸਾਡੀ ਇੱਛਾ ਹੈ। ਦੋਸਤੋ, ਅਸੀਂ ਇਸ ਸ਼ਕਤੀ, ਇਸ ਕਲਪਨਾ ਸ਼ਕਤੀ ਦੇ ਪ੍ਰਯੋਗ ਨਾਲ ਆਪਣੀ ਹੈਲਥ ਚੰਗੀ ਕਰ ਸਕਦੇ ਹਾਂ। ਅਸੀਂ ਉਹੋ ਜਿਹੀ ਬਾਡੀ, ਉਹੋ ਜਿਹਾ ਸਰੀਰ ਪਾ ਸਕਦੇ ਹਾਂ ਜੋ ਸਾਡੀ ਕਲਪਨਾ ਵਿੱਚ ਹੈ, ਜੋ ਸਾਡੀ ਇੱਛਾਵਾਂ ਵਿੱਚ ਹੈ। ਅਸੀਂ ਆਪਣੀ ਲਾਈਫ ਵਿੱਚ ਓਨੇ ਕਾਮਯਾਬ ਹੋ ਸਕਦੇ ਹਾਂ ਜਿੰਨੇ ਅਸੀਂ ਬਣਨਾ ਚਾਹੁੰਦੇ ਹਾਂ। ਅਸੀਂ ਇਸ ਲਾਈਫ ਵਿੱਚ ਆਪਣੇ ਰਿਸ਼ਤਿਆਂ ਵਿੱਚ ਸੁਧਾਰ ਕਰ ਸਕਦੇ ਹਾਂ, ਰਿਸ਼ਤੇ ਸਹੀ ਕਰ ਸਕਦੇ ਹਾਂ। ਮਨ ਚਾਹਾ ਪਿਆਰ, ਮਨ ਚਾਹੀ ਸਫਲਤਾ, ਮਨ ਚਾਹਾ ਸਰੀਰ ਤੇ ਮਨ ਚਾਹੀ ਕਾਮਯਾਬੀ ਸਿਰਫ ਤੇ ਸਿਰਫ ਇਸ ਕਲਪਨਾ ਸ਼ਕਤੀ ਰਾਹੀਂ ਪਾ ਸਕਦੇ ਹਾਂ। ਦੋਸਤੋ, ਅੱਜ ਤੱਕ ਦੁਨੀਆ ਵਿੱਚ ਜਿੰਨਾ ਕੁਝ ਵੀ ਬਣਿਆ ਹੈ, ਜਿਸ ਨੇ ਵੀ ਫਿਜ਼ੀਕਲੀ ਰੂਪ ਵਿੱਚ ਅਸੀਂ ਜਿਸ ਚੀਜ਼ਾਂ ਨੂੰ ਦੇਖ ਰਹੇ ਹਾਂ, ਦੋਸਤੋ, ਉਹ ਸਿਰਫ ਤੇ ਸਿਰਫ ਇਸ ਕਲਪਨਾ ਦਾ ਨਤੀਜਾ ਹੈ, ਇਸ ਕਲਪਨਾ ਸ਼ਕਤੀ ਦਾ ਨਤੀਜਾ ਹੈ। ਦੋਸਤੋ, ਐਲਬਰਟ ਆਇਨਸਟਾਈਨ ਨੇ ਕਿਹਾ ਸੀ ਕਿ "Imagination is the powerful than your knowledge", ਯਾਨੀ ਕਿ ਕਲਪਨਾ ਸ਼ਕਤੀ ਤੁਹਾਡੀ ਨੌਲੇਜ ਤੋਂ ਜ਼ਿਆਦਾ ਪਾਵਰਫੁਲ ਹੈ। ਦੋਸਤੋ, ਨੌਲੇਜ ਤਾਂ ਲਿਮਟਿਡ ਹੋ ਸਕਦੀ ਹੈ, ਬਟ ਜੋ ਇਮੇਜਿਨੇਸ਼ਨ, ਤੁਹਾਡੀ ਕਲਪਨਾ ਹੈ, ਉਹ ਅਨਲਿਮਟਿਡ ਹੈ। ਕਿਉਂਕਿ ਅੱਜ ਤੋਂ ਕਈ ਹਜ਼ਾਰਾਂ ਸਾਲ ਪਹਿਲਾਂ ਦੋਸਤੋ, ਇਹ ਮੋਬਾਈਲ ਜਦੋਂ ਨਹੀਂ ਬਣਿਆ ਸੀ, ਇਹ ਮੋਬਾਈਲ ਇੱਕ ਹੱਦ ਤੋਂ ਪਰੇ ਦੀ ਚੀਜ਼ ਸੀ, ਜੋ ਨਾਮੁਮਕਿਨ ਸੀ, ਅਸੰਭਵ ਸੀ।
ਜਹਾਜ਼ ਇੱਕ ਅਸੰਭਵ ਚੀਜ਼ ਸੀ, ਘੜੀ ਇੱਕ ਅਸੰਭਵ ਚੀਜ਼ ਸੀ, ਜਹਾਜ਼ ਇੱਕ ਅਸੰਭਵ ਚੀਜ਼ ਸੀ, ਰਾਕਟ ਇੱਕ ਅਸੰਭਵ ਚੀਜ਼ ਸੀ, ਕਲਪਨਾ ਤੋਂ ਪਰੇ ਸੀ, ਸੋਚ ਤੋਂ ਪਰੇ ਸੀ। ਪਰ ਕੁਝ ਮਹਾਨ ਵਿਦਵਾਨਾਂ ਨੇ, ਕੁਝ ਲੋਕਾਂ ਨੇ ਇਸ ਨੂੰ ਕਲਪਨਾ ਕੀਤੀ, ਇਸ ਤੇ ਵਰਕ ਕਰਨਾ ਸ਼ੁਰੂ ਕੀਤਾ, ਇਨਫੋਰਮੇਸ਼ਨ ਲਈ, ਨੌਲੇਜ ਲਈ, ਤੇ ਇਸ ਤੇ ਹੱਡ ਤੋੜ ਮਿਹਨਤ ਕਰਕੇ ਅੱਜ ਉਹ ਸਾਰੀਆਂ ਚੀਜ਼ਾਂ ਬਣਾ ਲਈਆਂ ਜੋ ਸਾਡੀ ਲਾਈਫ ਵਿੱਚ ਇੱਕ ਆਮ ਜਿਹੀ ਵਸਤੂ ਬਣ ਕੇ ਰਹਿ ਗਈਆਂ ਨੇ। ਅੱਜ ਇਸ ਮੋਬਾਈਲ ਨੂੰ ਅਸੀਂ ਆਮ ਜਿਹਾ ਸਮਝਦੇ ਹਾਂ, ਕੁਝ ਪੈਸੇ ਦੇ ਕੇ ਅਸੀਂ ਆਪਣੀ ਪਾਕਟ ਵਿੱਚ ਇਸ ਨੂੰ ਰੱਖ ਲੈਂਦੇ ਹਾਂ, ਪਰ ਕਿਸੇ ਟਾਈਮ ਤੇ ਇਹ ਕਿਸੇ ਵਾਸਤੇ ਬਹੁਤ ਵੱਡੀ ਚੀਜ਼ ਸੀ। ਜਹਾਜ਼, ਜਿਸ ਵਿੱਚ ਅੱਜ 400-500 ਲੋਕ ਸਫ਼ਰ ਕਰਦੇ ਹਨ ਤੇ ਲੱਖਾਂ ਮੀਲ ਦੀ ਦੂਰੀ ਘੰਟਿਆਂ ਵਿੱਚ ਪੂਰੀ ਕੀਤੀ ਜਾ ਸਕਦੀ ਹੈ, ਪਰ ਕਿਸੇ ਟਾਈਮ ਉਹ ਬਹੁਤ ਹੀ ਅਸੰਭਵ ਚੀਜ਼ ਸੀ। ਪਰ ਕਲਪਨਾ ਰਾਹੀਂ ਕਿਸੇ ਰਾਈਟ ਬ੍ਰਦਰਸ ਨੇ ਉਸ ਨੂੰ ਅਸਲੀਅਤ ਦਾ ਰੂਪ ਦਿੱਤਾ, ਫਿਜ਼ੀਕਲੀ ਰੂਪ ਦਿੱਤਾ। ਇਸੇ ਤਰ੍ਹਾਂ ਹੀ ਬਲਬ ਕਿਸੇ ਟਾਈਮ ਤੇ ਬਹੁਤ ਵੱਡੀ ਚੀਜ਼ ਸੀ ਔਰ ਅੱਜ ਇੱਕ ਆਮ ਜਿਹੀ ਚੀਜ਼ ਹੈ। ਤਾਂ ਦੋਸਤੋ, ਸੋਚੋ ਕਿ ਅਸੀਂ ਆਪਣੀ ਇਸ ਕਲਪਨਾ ਸ਼ਕਤੀ ਨਾਲ ਕੀ ਨਹੀਂ ਕਰ ਸਕਦੇ। ਸਭ ਕੁਝ ਕਰ ਸਕਦੇ ਹਾਂ। ਮਨ ਚਾਹੀ ਸਿਹਤ ਪਾ ਸਕਦੇ ਹਾਂ, ਮਨ ਚਾਹੇ ਰਿਸ਼ਤੇ ਬਣਾ ਸਕਦੇ ਹਾਂ, ਮਨ ਚਾਹੇ ਆਪਾਂ ਕਾਮਯਾਬੀ, ਮਨ ਚਾਹਾ ਪੈਸਾ ਔਰ ਬਹੁਤ ਕੁਝ। ਸਿਰਫ ਤੇ ਸਿਰਫ ਸਾਨੂੰ ਇਸ ਦੀ ਵਰਤੋਂ ਕਰਨੀ ਹੈ। ਔਰ ਇਹਦੇ ਨਾਲ ਇੱਕ ਹੋਰ ਚੀਜ਼ ਹੈ, ਸਿਰਫ ਅਸੀਂ ਆਪਣੀ ਲਾਈਫ ਨੂੰ ਇਹਦੇ ਨਾਲ ਵਧੀਆ ਨਹੀਂ, ਆਪਣੀ ਲਾਈਫ ਨੂੰ ਬਰਬਾਦ ਵੀ ਕਰ ਲੈਂਦੇ ਹਾਂ, ਕਿਉਂਕਿ ਜਾਣੇ ਅਣਜਾਣੇ ਵਿੱਚ ਅਸੀਂ ਬਹੁਤ ਕੁਝ ਅਜਿਹਾ ਨੈਗੇਟਿਵ ਵੀ ਸੋਚ ਲੈਂਦੇ ਹਾਂ ਜਿਸ ਨਾਲ ਸਾਨੂੰ ਰਿਜ਼ਲਟ ਬਹੁਤ ਬੁਰੇ ਮਿਲਦੇ ਹਨ। ਸਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ, ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਰਿਸ਼ਤੇ ਖਰਾਬ ਹੋ ਜਾਂਦੇ ਨੇ, ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਫੇਲਿਅਰ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਆਓ ਸਮਝੀਏ ਕਿ ਉਹ ਕਿਵੇਂ। ਦੋਸਤੋ, ਸਾਡਾ ਜੋ ਮਾਈਂਡ ਹੈ, ਅਸੀਂ ਇਸ ਨੂੰ ਆਪਣੇ ਵਿਚਾਰਾਂ ਦੇ ਰਾਹੀਂ, ਸੋਚ ਦੇ ਰਾਹੀਂ ਮੈਸੇਜ ਭੇਜਦੇ ਹਾਂ ਔਰ ਸੋਚ, ਜੋ ਵਿਚਾਰ ਹੈ, ਉਹ ਕਲਪਨਾ ਤੋਂ ਬਿਨਾਂ ਅਧੂਰਾ ਹੈ, ਕਿਉਂਕਿ ਇਹ ਜੋ ਵੀ ਸੋਚਦੇ ਹਾਂ, ਅਸਲ ਵਿੱਚ ਉਹ ਸਾਡੀ ਇੱਕ ਕਲਪਨਾ ਹੀ ਹੈ। ਔਰ ਕਲਪਨਾ ਜੋ ਹੈ, ਸਾਡੇ ਮਾਈਂਡ, ਜੋ ਸਾਡੀ ਮੈਂਟਲ ਸਕਰੀਨ ਹੈ, ਉਹਦੇ ਵਿੱਚ ਇੱਕ ਮੂਵੀ ਦੇ ਰੂਪ ਵਿੱਚ ਜਾਂਦੀ ਹੈ, ਇਮੇਜ ਦੇ ਰੂਪ ਵਿੱਚ ਜਾਂਦੀ ਹੈ, ਕਲਰਫੁਲ ਹੁੰਦੀ ਹੈ। ਔਰ ਸੌਫਟਵੇਅਰ ਵੀ ਸਾਡਾ ਪ੍ਰਮਾਤਮਾ ਨੇ ਇਸ ਤਰੀਕੇ ਦਾ ਬਣਾਇਆ ਹੈ ਕਿ ਜਿਸ ਵੀ ਚੀਜ਼ ਦੀ ਕਲਪਨਾ ਅਸੀਂ ਬਾਰ-ਬਾਰ ਕਰਦੇ ਹਾਂ, ਉਹ ਜਿੰਨੀ ਕਲਪਨਾ ਸਾਡੀ ਸਟਰੋਂਗ ਹੁੰਦੀ ਜਾਂਦੀ ਹੈ, ਉਹ ਉਨੀ ਹੀ ਜਲਦੀ ਰਿਐਲਿਟੀ ਦਾ ਰੂਪ ਲੈਂਦੀ ਹੈ। ਤਾਂ ਹੀ ਕੁਝ ਲੋਕ ਆਪਣੀ ਜ਼ਿੰਦਗੀ ਵਿੱਚ ਗੋਲ ਬਣਾਉਂਦੇ ਨੇ ਤੇ ਉਸ ਦੀ ਇੱਕ ਇਮੇਜ ਆਪਣੇ ਕਮਰੇ ਵਿੱਚ ਲਗਾ ਲੈਂਦੇ ਨੇ, ਕਿਉਂਕਿ ਉਹ ਇਮੇਜ ਉਹ ਹਮੇਸ਼ਾ ਹੀ ਉਹਨਾਂ ਦੇ ਮਾਈਂਡ ਵਿੱਚ ਜਾਂਦੀ ਰਹਿੰਦੀ ਹੈ। ਉਹਨਾਂ ਦੀ ਕਲਪਨਾ ਸ਼ਕਤੀ ਹਮੇਸ਼ਾ ਹੀ ਐਕਟਿਵ ਰਹਿੰਦੀ ਹੈ, ਉਹ ਹਮੇਸ਼ਾ ਹੀ ਉਸ ਚੀਜ਼ ਨੂੰ ਆਪਣੇ ਮਾਈਂਡ ਵਿੱਚ ਸੋਚਦੇ ਰਹਿੰਦੇ ਹਨ। ਇਸ ਦਾ ਪ੍ਰਯੋਗ ਬਹੁਤ ਜ਼ਿਆਦਾ ਖਿਡਾਰੀ ਕਰਦੇ ਹਨ, ਸਾਇੰਟਿਸਟ ਕਰਦੇ ਹਨ ਤੇ ਜੋ ਐਕਟਰ ਕਰਦੇ ਹਨ। ਤਾਂ ਹੀ ਉਹ ਲੋਕ ਆਪਣੀ ਲਾਈਫ ਵਿੱਚ ਉਹ ਸਭ ਕੁਝ ਹਾਸਲ ਕਰ ਲੈਂਦੇ ਨੇ ਜੋ ਕਿਸੇ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਪਰ ਉਹਨਾਂ ਨੂੰ ਇਸ ਚੀਜ਼ ਦੀ ਅਵੇਅਰਨੈਸ ਨਾਲ ਇਸ ਕਲਪਨਾ ਸ਼ਕਤੀ ਨੂੰ ਸਹੀ ਤਰੀਕੇ ਨਾਲ ਉਪਯੋਗ ਕਰਨਾ ਆ ਗਿਆ ਹੈ। ਦੋਸਤੋ, ਕਈ ਵਾਰ ਸਾਡੇ ਕਿਸੇ ਇਨਸਾਨ ਨਾਲ ਕੋਈ ਰਿਲੇਸ਼ਨ ਖਰਾਬ ਹੋ ਜਾਂਦੇ, ਸਾਡਾ ਝਗੜਾ ਹੋ ਜਾਂਦਾ ਹੈ। ਉਹ ਝਗੜਾ ਤੇ ਸਿਰਫ 5 ਜਾਂ 10 ਮਿੰਟ ਦਾ ਹੁੰਦਾ ਹੈ, ਪਰ ਅਸੀਂ ਉਸ ਝਗੜੇ ਨੂੰ ਉਹ ਆਪਣੇ ਉਸ ਇਨਸਾਨ ਬਾਰੇ ਕਈ ਕਈ ਦਿਨਾਂ, ਮਹੀਨਿਆਂ ਤੇ ਕਈ ਸਾਲਾਂ ਤੱਕ ਸੋਚਦੇ ਰਹਿੰਦੇ ਹਾਂ। ਤਾਂ ਦੋਸਤੋ, ਅਸੀਂ ਕਲਪਨਾ ਕਰਦੇ ਰਹਿੰਦੇ ਹਾਂ ਕਿ ਉਹ ਮੇਰੇ ਲਈ ਬਹੁਤ ਮਾੜਾ ਹੈ, ਉਹ ਮੇਰੇ ਲਈ ਬਹੁਤ ਮਾੜਾ ਸੋਚਦਾ ਹੈ, ਔਰ ਅੱਗੇ ਜਾ ਕੇ ਇਹ ਐਂਜ਼ਾਈਟੀ ਦਾ ਰੂਪ ਲੈ ਲੈਂਦਾ ਹੈ, ਇਹ ਸਟ੍ਰੈਸ ਦਾ ਰੂਪ ਲੈ ਲੈਂਦਾ ਹੈ, ਡਿਪਰੈਸ਼ਨ ਦਾ ਰੂਪ ਲੈ ਲੈਂਦਾ ਹੈ। ਅੱਜ ਦੁਨੀਆ ਜਿੰਨੀ ਵੀ ਜ਼ਿਆਦਾ ਡਿਪਰੈਸ਼ਨ ਵਿੱਚ ਹੈ, ਐਂਜ਼ਾਈਟੀ ਵਿੱਚ ਹੈ, ਉਸ ਦਾ ਕਾਰਨ ਹੈ ਕਿ ਉਹ ਹਮੇਸ਼ਾ ਹੀ ਕੁਝ ਨੈਗੇਟਿਵ ਸੋਚ ਰਹੇ ਨੇ, ਉਹਨਾਂ ਦੇ ਮਾਈਂਡ ਵਿੱਚ ਨੈਗੇਟਿਵ ਵਿਚਾਰ ਜਾ ਰਹੇ ਨੇ। ਉਹਨਾਂ ਨੂੰ ਖੁਦ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਆਪਣੇ ਜੜ੍ਹਾਂ ਅਸੀਂ ਆਪ ਵੱਢ ਰਹੇ ਹਾਂ। ਇਸ ਦਾ ਜ਼ਿਕਰ ਵੀ ਗੁਰਬਾਣੀ ਵਿੱਚ ਕੀਤਾ ਹੈ, ਆਪੇ ਬੀਜ ਆਪੇ ਹੀ ਖਾਹੋ, ਯਾਨੀ ਕਿ ਜੋ ਅਸੀਂ ਬੀਜਦੇ ਹਾਂ ਉਹੀ ਅਸੀਂ ਵੱਢਦੇ ਹਾਂ। ਇਹ ਸਾਡੇ ਮਾਈਂਡ ਦੀ ਗੱਲ ਕੀਤੀ ਹੈ। ਮਾਈਂਡ ਰੂਪੀ ਖੇਤ ਵਿੱਚ ਅਸੀਂ ਜਿਹੋ ਜਿਹੇ ਵਿਚਾਰ ਪੈਦਾ ਕਰਦੇ ਹਾਂ, ਅਸੀਂ ਉਸੇ ਤਰ੍ਹਾਂ ਦੀ ਹੀ ਸਾਡੀ ਲਾਈਫ ਹੋ ਜਾਂਦੀ ਹੈ। ਸਾਡੇ ਵਿਚਾਰ ਹੀ ਸਾਡੀ ਲਾਈਫ ਬਣਦੀ ਹੈ, ਕਿਉਂਕਿ ਇਹ ਜੋ ਸਾਡਾ ਸੌਫਟਵੇਅਰ ਹੈ, ਇਸ ਨੂੰ ਸਾਡੇ ਮਾੜੇ ਜਾਂ ਚੰਗੇ ਬਾਰੇ ਪਤਾ ਨਹੀਂ ਹੈ, ਇਸ ਨੂੰ ਲਾਭ ਹਾਨੀ ਦਾ ਕੋਈ ਪਤਾ ਨਹੀਂ ਹੈ। ਇਹ ਸਿਰਫ ਤੇ ਸਿਰਫ ਸਾਡੀ ਦਿੱਤੀ ਹੋਈ ਕਮਾਂਡ ਤੇ ਕੰਮ ਕਰਦਾ ਹੈ। ਅਸੀਂ ਜੋ ਵੀ ਇਸ ਮਾਈਂਡ ਨੂੰ ਆਪਣੇ ਮੈਸੇਜ ਭੇਜਦੇ ਹਾਂ, ਜੋ ਵੀ ਵਿਚਾਰ ਭੇਜਦੇ ਹਾਂ, ਇਹ ਉਸ ਤੇ ਵਰਕ ਕਰਦਾ ਹੈ। ਔਰ ਜੋ ਵਿਚਾਰ ਹੁੰਦਾ ਹੈ, ਹਮੇਸ਼ਾ ਹੀ ਇੱਕ ਕਲਪਨਾ ਦੇ ਰੂਪ ਵਿੱਚ ਹੁੰਦਾ ਹੈ, ਇਮੇਜ ਦੇ ਰੂਪ ਵਿੱਚ ਹੁੰਦਾ ਹੈ। ਦੋਸਤੋ, ਸ਼ਿਕਾਗੋ ਯੂਨੀਵਰਸਿਟੀ ਨੇ ਇੱਕ ਪ੍ਰੈਕਟੀਕਲ ਕੀਤਾ ਸੀ। ਕੁਝ ਲੋਕ ਅਜਿਹੇ ਚੁਣੇ ਗਏ ਜਿਨ੍ਹਾਂ ਨੇ ਕਦੀ ਵੀ ਬਾਸਕਟਬਾਲ ਨਹੀਂ ਖੇਡਿਆ ਸੀ। ਉਹ 10-15 ਲੋਕਾਂ ਦੀ ਟੀਮ ਬਣਾ ਕੇ ਉਹਨਾਂ ਟੀਮ ਨੂੰ ਤਿੰਨ ਭਾਗਾਂ ਵਿੱਚ ਡਿਵਾਈਡ ਕਰ ਦਿੱਤਾ ਗਿਆ। ਪਹਿਲੀ ਟੀਮ ਨੂੰ ਰੋਜ਼ ਇੱਕ ਮਹੀਨਾ ਬਾਸਕਟਬਾਲ ਦੀ ਗਰਾਊਂਡ ਵਿੱਚ ਲਿਜਾਇਆ ਗਿਆ, ਉਹਨਾਂ ਨੂੰ ਬਾਲ ਦਿੱਤੀ ਗਈ ਤੇ ਉਹ ਉਸ ਬਾਲ ਨੂੰ ਬਾਸਕਟ ਵਿੱਚ ਪਾਉਣ ਦੀ ਪ੍ਰੈਕਟਿਸ ਕਰਵਾਈ ਗਈ। ਦੂਸਰੀ ਟੀਮ, ਜਿਸ ਨੂੰ ਨਾ ਤੇ ਬਾਸਕਟਬਾਲ ਦੀ ਗਰਾਊਂਡ ਵਿੱਚ ਭੇਜਿਆ ਗਿਆ, ਨਾ ਹੀ ਉਹਨਾਂ ਕੋਲ ਕੋਈ ਪ੍ਰੈਕਟਿਸ ਕਰਵਾਈ ਤੇ ਨਾ ਹੀ ਉਹਨਾਂ ਨੂੰ ਕਦੀ ਬਾਲ ਦਿੱਤੀ। ਔਰ ਤੀਸਰੀ ਟੀਮ, ਜਿਨ੍ਹਾਂ ਨੂੰ ਨਾ ਬਾਸਕਟਬਾਲ ਦੀ ਗਰਾਊਂਡ ਵਿੱਚ ਜਾਣ ਦਿੱਤਾ, ਨਾ ਉਹਨਾਂ ਨੂੰ ਬਾਲ ਦਿੱਤੀ, ਸਿਰਫ ਤੇ ਸਿਰਫ ਉਹਨਾਂ ਨੂੰ ਉਹਨਾਂ ਦੀ ਕਲਪਨਾ ਰਾਹੀਂ ਉਹ ਗੇਮ ਨੂੰ ਖਿਡਾਇਆ ਗਿਆ, ਉਹਨਾਂ ਨੂੰ ਪ੍ਰੈਕਟਿਸ ਕਰਵਾਈ ਗਈ ਸਿਰਫ ਇਮੇਜਿਨੇਸ਼ਨ ਦੀ ਪਾਵਰ ਨਾਲ। ਤਾਂ ਦੋਸਤੋ, ਜਦੋਂ ਤਿੰਨਾਂ ਦਾ ਮੈਚ ਕਰਵਾਇਆ ਗਿਆ ਅਲੱਗ-ਅਲੱਗ ਤਰੀਕੇ ਨਾਲ, ਤਾਂ ਦੋਸਤੋ, ਜੋ ਪਹਿਲੀ ਟੀਮ ਸੀ, ਜਿਨ੍ਹਾਂ ਨੇ ਬਾਸਕਟਬਾਲ ਦੀ ਪ੍ਰੈਕਟਿਸ ਕੀਤੀ ਸੀ, ਗਰਾਊਂਡ ਵਿੱਚ ਵੀ ਗਏ ਸੀ, ਦੋਸਤੋ, ਉਹਨਾਂ ਨੇ 24% ਰਿਜ਼ਲਟ ਲਏ। ਦੂਸਰੀ ਟੀਮ, ਜੋ ਕਦੇ ਬਾਸਕਟਬਾਲ ਦੇ ਗਰਾਊਂਡ ਵਿੱਚ ਗਈ ਨਹੀਂ ਸੀ, ਨਾ ਉਸਨੇ ਕਦੀ ਪ੍ਰੈਕਟਿਸ ਕੀਤੀ ਸੀ, ਉਹਦਾ ਰਿਜ਼ਲਟ ਜ਼ੀਰੋ ਰਿਹਾ, ਉਹ ਤੇ ਸੁਭਾਵਿਕ ਹੀ ਸੀ। ਪਰ ਤੀਸਰੀ, ਜੋ ਗਰਾਊਂਡ ਵਿੱਚ ਤਾਂ ਨਹੀਂ ਗਏ ਸੀ, ਨਾ ਹੀ ਉਹਨਾਂ ਨੇ ਬਾਸਕਟਬਾਲ ਕਦੀ ਦੇਖੀ ਸੀ, ਪਰ ਉਹਨਾਂ ਨੇ, ਸੌਰੀ, ਬਾਸਕਟਬਾਲ ਕਦੀ ਉਹਨਾਂ ਦੇ ਹੱਥ ਵਿੱਚ ਨਹੀਂ ਆਈ ਸੀ, ਪਰ ਉਹਨਾਂ ਨੇ ਆਪਣੀ ਕਲਪਨਾ ਸ਼ਕਤੀ ਰਾਹੀਂ ਇੰਨੀ ਪ੍ਰੈਕਟਿਸ ਕੀਤੀ, ਜਦੋਂ ਉਹਨਾਂ ਦਾ ਮੈਚ ਹੋਇਆ ਤਾਂ ਉਹਨਾਂ ਦਾ ਰਿਜ਼ਲਟ 23% ਆਇਆ, ਸਿਰਫ ਉਹਨਾਂ ਤੋਂ 1% ਘੱਟ ਜੋ ਗਰਾਊਂਡ ਵਿੱਚ ਜਾ ਕੇ ਜਿਨ੍ਹਾਂ ਨੇ ਪ੍ਰੈਕਟਿਸ ਕੀਤੀ ਸੀ। ਤਾਂ ਦੋਸਤੋ, ਜੋ ਯੂਨੀਵਰਸਿਟੀ ਦੇ ਜੋ ਪ੍ਰੈਕਟੀਕਲ ਜੋ ਕਰਵਾ ਰਹੇ ਸੀ, ਉਹ ਬਹੁਤ ਹੀ ਹੈਰਾਨ ਹੋਏ ਕਿ ਸਿਰਫ ਕਲਪਨਾ ਸ਼ਕਤੀ ਰਾਹੀਂ ਅਸੀਂ ਕਿੱਡੇ ਵਧੀਆ ਰਿਜ਼ਲਟ ਲੈ ਸਕਦੇ ਹਾਂ। ਤਾਂ ਦੋਸਤੋ, ਇਸ ਟੈਕਨੀਕ ਦਾ ਜੋ ਇਸਤੇਮਾਲ ਹੈ, ਸਭ ਤੋਂ ਜ਼ਿਆਦਾ ਖਿਡਾਰੀ ਕਰਦੇ ਹਨ। ਦੋਸਤੋ, ਜੇ ਅਸੀਂ ਕਲਪਨਾ ਸ਼ਕਤੀ ਰਾਹੀਂ ਦੁਨੀਆ ਵਿੱਚ ਇੰਨੀਆਂ ਇੰਨੀਆਂ ਚੀਜ਼ਾਂ ਨੂੰ ਦੇਖ ਲਿਆ ਹੈ, ਕੰਪਿਊਟਰ ਦੇਖ ਲਿਆ ਹੈ, ਜਹਾਜ਼ ਦੇਖ ਲਿਆ ਹੈ, ਮੋਬਾਈਲ ਦੇਖ ਲਿਆ ਹੈ, ਅਸੀਂ ਲੱਖਾਂ ਮੀਲ ਦੂਰ ਅੱਜ ਕਿਸੇ ਨਾਲ ਫੇਸ ਟੂ ਫੇਸ ਗੱਲ ਕਰ ਰਹੇ ਹਾਂ, ਲੱਖਾਂ ਮੀਲ ਦੂਰ ਘੰਟਿਆਂ ਨਾਲ ਸਫ਼ਰ ਕਰ ਰਹੇ ਹਾਂ, ਤਾਂ ਦੋਸਤੋ, ਅਸੀਂ ਆਪਣੀ ਲਾਈਫ ਦੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਨੂੰ ਕਿਉਂ ਨਹੀਂ ਪੂਰਾ ਕਰ ਸਕਦੇ? ਇਹ ਬਹੁਤ ਹੀ, ਬਹੁਤ ਹੀ ਆਸਾਨ ਹੈ। ਸਿਰਫ ਤੇ ਸਿਰਫ ਸਾਨੂੰ ਇੱਕ ਧਿਆਨ ਦੇਣਾ ਪਏਗਾ ਕਿ ਅਸੀਂ ਆਪਣੇ ਮਾਈਂਡ ਨੂੰ ਮੈਸੇਜ ਕੀ ਦੇ ਰਹੇ ਹਾਂ। ਸਾਨੂੰ ਕੌਨਸ਼ੀਅਸ ਹੋ ਕੇ ਇਮੇਜਿਨੇਸ਼ਨ ਕਰਨੀ ਪਏਗੀ। ਉਸ ਦਾ ਵੀ ਇੱਕ ਐਕਸਰਸਾਈਜ਼ ਹੈ। ਦੋਸਤੋ, ਵੈਸੇ ਤਾਂ ਅਸੀਂ ਸਾਰਾ ਦਿਨ ਕਲਪਨਾ ਹੀ ਕਰ ਰਹੇ ਹਾਂ, ਸਾਰਾ ਦਿਨ ਕੁਝ ਨਾ ਕੁਝ ਸੋਚ ਰਹੇ ਹਾਂ, ਕੁਝ ਨਾ ਕੁਝ ਕਲਪਨਾ ਕਰ ਰਹੇ ਹਾਂ, ਮਗਰ ਉਹ ਕਈ ਚੀਜ਼ਾਂ ਸਾਡੇ ਲਈ ਲਾਹੇਵੰਦ ਨੇ ਤੇ ਕਈ ਸਿਰਫ ਬੇਕਾਰ ਦੀਆਂ। ਜਿਵੇਂ ਅਸੀਂ ਇੱਕ ਬਾਗ ਵਿੱਚ ਕੋਈ ਪੌਦਾ ਉਗਾਉਂਦੇ ਹਾਂ, ਫਲਦਾਰ ਜਾਂ ਫੁੱਲਾਂ ਵਾਲਾ, ਤਾਂ ਦੋਸਤੋ, ਸਾਨੂੰ ਉਸ ਦੀ ਰਾਖੀ ਕਰਨੀ ਪੈਂਦੀ ਹੈ, ਵਾੜ ਲਗਾਉਣੀ ਪੈਂਦੀ ਹੈ, ਪਾਣੀ ਟਾਈਮ ਤੇ ਦੇਣਾ ਪੈਂਦਾ ਹੈ, ਖਾਦ ਦੇਣੀ ਪੈਂਦੀ, ਜਾਨਵਰਾਂ ਤੋਂ ਬਚਾਉਣਾ ਪੈਂਦਾ ਹੈ, ਧੁੱਪ ਤੋਂ, ਬਾਰਿਸ਼ ਤੋਂ। ਫਿਰ ਉਹ ਸਾਨੂੰ ਉਹ ਪੌਦਾ ਫਲ ਜਾਂ ਫੁੱਲ ਦਿੰਦਾ ਹੈ। ਪਰ ਉਹ ਬਾਗ ਵਿੱਚ ਕਈ ਇਸੇ ਤਰ੍ਹਾਂ ਦੀਆਂ ਘਾਹ, ਝਾੜੀਆਂ ਐਵੇਂ ਉੱਗੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਨਾ ਤੇ ਕੋਈ ਫਾਇਦਾ ਹੁੰਦਾ ਹੈ, ਸਗੋਂ ਉਹ ਸਾਡੇ ਲਈ ਡਿਸਟਰਬੈਂਸ ਵੀ ਪੈਦਾ ਕਰਦੀਆਂ ਨੇ। ਇਸੇ ਤਰ੍ਹਾਂ ਹੀ ਅਸੀਂ 24 ਘੰਟਿਆਂ ਵਿੱਚ ਬਹੁਤ ਹੀ ਅਜਿਹੇ ਨੈਗੇਟਿਵ ਵਿਚਾਰ ਵੀ ਲੈ ਲੈਂਦੇ ਹਾਂ, ਜੋ ਸਾਡੀ ਲਾਈਫ ਵਿੱਚ ਕਿਸੇ ਕੰਮ ਦੇ ਨਹੀਂ, ਸਗੋਂ ਸਾਡੇ ਲਈ ਪ੍ਰੋਬਲਮਸ ਦਾ ਕਾਰਨ ਬਣਦੇ ਹਨ। ਤਾਂ ਦੋਸਤੋ, ਅਸੀਂ ਕੌਨਸ਼ੀਅਸ ਹੋ ਕੇ ਕਿਉਂ ਨਾ ਅਸੀਂ ਆਪਣੀ ਇਸ ਕਲਪਨਾ ਸ਼ਕਤੀ ਦੀ ਐਕਸਰਸਾਈਜ਼ ਨੂੰ ਸਹੀ ਤਰੀਕੇ ਨਾਲ ਕਰਕੇ ਆਪਣੇ ਮਨ ਚਾਹੇ ਰਿਜ਼ਲਟ ਪਾਈਏ। ਸਿਰਫ ਤੇ ਸਿਰਫ 24 ਘੰਟਿਆਂ ਵਿੱਚ ਇੱਕ ਟਾਈਮ 15 ਮਿੰਟ ਜਾਂ ਅੱਧਾ ਘੰਟਾ ਇਹੋ ਜਿਹਾ ਕੱਢ ਕੇ, ਜਦੋਂ ਆਪਣੇ ਆਪ ਨੂੰ ਰਿਲੈਕਸ ਕਰਕੇ, ਜਦੋਂ ਬਿਲਕੁਲ ਸਾਨੂੰ ਕੋਈ ਡਿਸਟਰਬ ਨਾ ਕਰਦਾ ਹੋਵੇ, ਕੋਈ ਟੀਵੀ ਨਾ ਚੱਲਦਾ ਹੋਵੇ, ਸਾਡੇ ਕੋਲ ਕੋਈ ਮੋਬਾਈਲ ਨਾ ਹੋਵੇ, ਇਕਾਂਤ ਵਿੱਚ ਜਾ ਕੇ ਆਪਣੇ ਆਪ ਨੂੰ, ਬਾਡੀ ਨੂੰ ਤੇ ਮਾਈਂਡ ਨੂੰ ਰਿਲੈਕਸ ਕਰਕੇ ਅਸੀਂ ਉਹਨਾਂ ਚੀਜ਼ਾਂ ਬਾਰੇ ਸੋਚੀਏ, ਉਹਨਾਂ ਚੀਜ਼ਾਂ ਦੀ ਕਲਪਨਾ ਕਰੀਏ ਜੋ ਅਸੀਂ ਚਾਹੁੰਦੇ ਹਾਂ, ਚਾਹੇ ਉਹ ਫਿਰ ਸਾਡੀ ਸਿਹਤ ਹੋਵੇ, ਸਾਡਾ ਪਰਿਵਾਰ ਹੋਵੇ, ਪਿਆਰ ਹੋਵੇ, ਖੁਸ਼ੀਆਂ ਹੋਣ, ਪੈਸਾ ਹੋਵੇ ਜਾਂ ਕਾਮਯਾਬੀ ਹੋਵੇ। ਦੋਸਤੋ, ਉਹ ਮਹਿਸੂਸ ਕਰੋ ਕਿ ਕਿਵੇਂ ਜਦੋਂ ਸਾਡੇ ਕੋਲ ਉਹ ਚੀਜ਼, ਉਹਨੂੰ ਪ੍ਰੈਜ਼ੈਂਟ ਵਿੱਚ ਮਹਿਸੂਸ ਕਰੋ ਕਿ ਉਹ ਚੀਜ਼ ਸਾਨੂੰ ਮਿਲ ਗਈ ਹੈ, ਉਹ ਸਾਡੇ ਕੋਲ ਹੈ, ਉਹ ਕਾਮਯਾਬੀ, ਪੈਸਾ ਜਾਂ ਕੁਝ ਵੀ, ਔਰ ਫੀਲ ਕਰੋ ਕਿ ਉਦੋਂ ਸਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਹੈ, ਕਿਹੋ ਜਿਹੇ ਲੋਕ ਸਾਡੇ ਨਾਲ ਮਿਲ ਰਹੇ ਨੇ, ਸਾਡੇ ਉਦੋਂ ਫੀਲਿੰਗਸ ਕਿਹੋ, ਸਾਡੇ ਇਮੋਸ਼ਨਸ ਕਿਹੋ ਜਿਹੇ ਨੇ, ਅਸੀਂ ਭਗਵਾਨ ਦਾ, ਪਰਮਾਤਮਾ ਦਾ ਧੰਨਵਾਦ ਕਿਵੇਂ ਕਰ ਰਹੇ ਹਾਂ। ਤਾਂ ਦੋਸਤੋ, ਸਿਰਫ ਇਹੀ ਚੀਜ਼ ਕਲਪਨਾ ਹੈ। ਇਹ ਬਹੁਤ ਹੀ ਆਸਾਨ ਹੈ, ਮਗਰ ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਮੈਂ ਖੁਦ ਆਪਣੀ ਲਾਈਫ ਵਿੱਚ ਬਹੁਤ ਜ਼ਿਆਦਾ ਇਮੇਜਿਨ ਕਰਕੇ ਕਈਆਂ ਚੀਜ਼ਾਂ ਨੂੰ ਮੈਨੀਫੈਸਟ ਕੀਤਾ ਹੈ ਔਰ ਇਹ ਮੇਰੇ ਬਿਟਰ ਆਪਣਾ ਐਕਸਪੀਰੀਅੰਸ ਹੈ। ਤਾਂ ਦੋਸਤੋ, ਜੇ ਮੈਂ ਕਰ ਸਕਦਾ ਹਾਂ, ਤਾਂ ਦੋਸਤੋ, ਤੁਸੀਂ ਵੀ ਜ਼ਰੂਰ ਕਰ ਸਕਦੇ ਹੋ। ਸਿਰਫ ਸੋਚ ਤਾਂ ਅਸੀਂ ਰੋਜ਼ ਰਹੇ ਹਾਂ, ਕਲਪਨਾ ਵੀ ਕਰ ਰਹੇ ਹਾਂ, ਬਸ ਉਸ ਨੂੰ ਇੱਕ ਦਿਸ਼ਾ ਦੇ ਕੇ ਅਸੀਂ ਆਪਣੀ ਲਾਈਫ ਵਿੱਚ ਉਹ ਸਭ ਕੁਝ ਪਾ ਲਈਏ ਜੋ ਸਾਡੀਆਂ ਇੱਛਾਵਾਂ, ਸਾਡੇ ਸੁਪਨੇ ਹੈ।
ਉਮੀਦ ਕਰਦਾ ਹਾਂ ਤੁਸੀਂ ਮੇਰੀ ਇਹ ਵੀਡੀਓ ਨੂੰ ਬਹੁਤ ਸਹੀ ਤਰੀਕੇ ਨਾਲ ਸਮਝ ਲਿਆ ਹੋਵੇਗਾ। ਤਾਂ ਦੋਸਤੋ, ਮੇਰੇ ਸਮਝਦਾਰ ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਤੁਹਾਡੇ ਨਾਲ ਨਾਲ ਕਿਸੇ ਹੋਰ ਦੇ ਵੀ ਦੋਸਤ ਦੇ ਕੰਮ ਆ ਸਕੇ ਔਰ ਉਹ ਵੀ ਆਪਣੀ ਲਾਈਫ ਵਿੱਚ ਉਹ ਸਭ ਕੁਝ ਮੈਨੀਫੈਸਟ ਕਰ ਸਕੇ ਜੋ ਮੈਨੀਫੈਸਟ ਕਰਨਾ ਚਾਹੁੰਦਾ ਹੈ। ਤਾਂ ਦਿਓ ਇਜਾਜ਼ਤ, ਫਿਰ ਮਿਲਾਂਗਾ ਤੁਹਾਨੂੰ ਨਵੀਂ ਵੀਡੀਓ ਵਿੱਚ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੈਂ ਹੋਰ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਂਦਾ ਰਵਾਂ। ਤਦ ਤੱਕ ਧੰਨਵਾਦ, ਸ਼ੁਕਰੀਆ, ਢੇਰ ਸਾਰਾ ਪਿਆਰ।